ਨਸ਼ੇ ਦੀ ਓਵਰਡੋਜ਼ ਨੇ ਲਈ ਇੱਕ ਹੋਰ ਨੌਜਵਾਨ ਦੀ ਜਾਨ ਨਸ਼ੇ ਦੀ ਓਵਰਡੋਜ਼ ਲੈਣ ਨਾਲ ਅਣਪਛਾਤੇ ਵਿਅਕਤੀ ਦੀ ਹੋਈ ਮੌਤ ਪੁਲਿਸ ਨੇ ਮੌਕੇ ਤੇ লাশ ਨੂੰ ਕਬਜ਼ੇ ਚ ਲਿਆ ਮ੍ਰਿਤਕ ਨੌਜਵਾਨ ਦੀ ਡੈਡ ਬੋਡੀ ਨੂੰ ਪਹੁੰਚਾਇਆ ਸਰਕਾਰੀ ਹਸਪਤਾਲ ਚ ਅਜਨਾਲਾ ਦੇ ਨਾਲ ਲੱਗਦੇ ਆਈ आई रोड से स्थित सूए के कंडे तो एक अणपछाते नौजवान की नशे की ओवरडोज लैन कारण मौत होने का मामला सामने आया है ही मौके से पुलिस ने पहुंच के मामले की जांच शुरू की नौजवान नौजवानी मृतक की लाश न अजनाला के सरकारी हस्पता पोस्टमार्टम रखवा दिता

ਇੱਜ ਪਤਾ ਲੱਗ ਰਿਹਾ ਸੀ ਆ ਸੂਏ ਦੇ ਲਾਗੇ ਇੱਕ ਡੈਡਬੋੜੀ ਪਈ ਆ ਹਨ ਪਛਾਤੀ ਉੱਥੇ ਆਏ ਆ ਤੇ ਫਿਲਹਾਲ ਅਜੇ ਤੱਕ ਇਹਦਾ ਕੁਝ ਪਤਾ ਨਹੀਂ ਲੱਗਾ ਇਹਦਾ ਪਤਾ ਕਰ ਰਹੇ ਆ ਕਿ ਐਡਰੈਸ ਵਗੈਰਾ ਤੇ ਉਸ ਤੋਂ ਬਾਅਦ ਜੋ ਕਾਰਵਾਈ ਬੰਦੀ ਕਰਾਂਗੇ ਉਹਦੇ ਕੋਲੋਂ ਸਮਗਰੀ ਨਹੀਂ ਮਿਲੀ ਸਰ ਨਹੀਂ ਕੁਝ ਨਹੀਂ ਮਿਲਿਆ ਤੇ ਸਕੂਟਰੀ ਲੱਗੇ ਕਿ ਇੱਕ ਵਾਰ ਖੜੀ ਸੀ ਉਹਦੇ ਵਿੱਚ ਇੱਕ ਸਲਿੱਪ ਮਿਲੀ ਆ ਉਹਦੇ ਆਧਾਰ ਤੇ ਅਸੀਂ ਦਾ ਐਡਰੈਸ ਦਾ ਪਤਾ ਕਰਾਂ ਕੀ ਲੱਗਦਾ ਸਰ ਕੀ ਕਰ ਲਓ ਸਕਦਾ ਹੈ ਫਿਲਹਾਲ ਦੇ ਕੁਝ ਨਹੀਂ ਕਹਿ ਸਕਦੇ ਜੀ ਲੱਗੇ ਕੋਈ ਸੱਪ ਦਾ ਨਿਸ਼ਾਨ ਵੀ ਨਹੀਂ ਹੈਗਾ ਇਹਦੇ ਇਹ ਬਾਕੀ ਪੋਸਟਮਾਰਡਮ ਕਰਾਂਗੇ ਜੀ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੋਊਗਾ ਕੋਈ ਤੇਜਰਾ ਹਥਿਆਰ ਮਿਲਿਆ ਕੋਈ ਲੱਗੋ ਨਹੀਂ ਕੁਝ ਨਹੀਂ ਮਿਲਿਆ ਜੀ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਮਿਲ ਲੱਗੋ